ਦੋ ਪੇਸ਼ੈਂਟਸ ਆਈ ਸੀ ਜਿਹੜੇ ਗੈਸਿੰਗ ਸਟੇਟ ਦੇ ਸੀਗੇ ਬਹੁਤ ਹੀ ਮਤਲਬ ਪਹਿਲੇ ਡਿਵਾਈਸ ਕਰਨ ਵਾਲੀ ਸਟੇਟ ਦੇ ਸੀਗੇ ਜਿਨ੍ਹਾਂ ਦਾ ਕੇਅਰ ਕਰਨਾ ਚਾਹੀਦਾ ਸੀਗਾ ਉਹਨਾਂ ਤੋਂ ਤਿੰਨ ਤਿੰਨ ਆਈਆਂ ਸੀਗੀਆਂ ਉਹਨਾਂ ਤੋਂ ਦੋ ਐਕਸਾਇਰ ਹੋਏ ਨੇ ਜੀ ਜੀ ਕੀ ਨਾਮ ਜਿਹੜਾ ਸਰ ਇੱਕ ਈਸੀਪੀ ਸੰਦੀਪ ਸਿੰਘ ਆ ਜੀ ਇੱਕ ਪਰਮਜੀਤ ਸਿੰਘ ਆ ਉਹਨਾਂ ਦਾ ਗੱਲਬਾਤ ਸਿਗਾ ਕਿਹਾ ਜਾ ਰਿਹਾ ਸਾਨੂੰ ਦੱਸਿਆ ਜਾ ਰਿਹਾ ਤੇ ਇੱਕ ਉਹਨਾਂ ਦਾ ਡਰਾਈਵਰ ਦੱਸਿਆ ਜਾ ਰਿਹਾ ਆ ਨਾਮ ਮੈਨੂੰ ਠੀਕ ਕਿੰਦੀ ਕੁਮਰ ਉਹਨਾਂ ਨੂੰ ਕਿਹਦਾ ਆ ਇਹ ਦੇ ਅ ਅ ਸਰ 40 ਸਾਲ ਦੇ ਆਸ-પાસ ਜਿਹੜਾ ਕੰਮਾਂ ਸੀ ਉਹ ਜਿਹੜੀ ਗੱਲ ਗੁਰੂ ਹਾਂ ਠੀਕ ਬਿਆਸਪਤ ਜਿਹੜਾ ਡਰਾਈਵਰ ਸੀ ਉਹਨੂੰ ਰੈਫਰ ਕੀਤਾ ਕਿੱਥੇ ਕੀਤਾ ਸੀ ਅ ਅਸੀਂ ਦਾ ਆਪਣੇ ਉਹਨਾਂ ਨੂੰ ਲੁਧਿਆਣਾ ਰੈਫਰ ਕੀਤਾ ਜੀ ਕਿੰਨਾ ਜਿੰਜਰ ਸੀ ਉਹਦਾ ਕੀ ਨਹੀਂ ਹੋਇਆ ਉਹ ਠੀਕ ਸੀ ਗਿਲਾਲ ਕਹਿੰਦਾ ਬਾਕੀ ਉਹਨਾਂ ਦੀ ਇਨਵੈਸਟੀਗੇਸ਼ਨ ਹੋਣਗੀ ਉਸ ਤੋਂ ਬਾਅਦ ਪਤਾ ਲੱਗੇਗਾ ਜੈ ਡੋਰੀ ਹਸਪੀਟਲ ਤੋਂ ਹਾਂਜੀ ਬਿਲਕੁਲ ਜੀ ਸਰ ਰਾਤ 12:30 ਵਜੇ ਦੇ ਕਰੀਬ ਅਤੇ اے ایس ਪੀ ਸਾਹਿਬ ਸੰਦੀਪ ਸਿੰਘ ਚੰਡੀਗੜ੍ਹ ਤੋਂ ਲੁਧਿਆਣੇ ਨੂੰ ਜਾ ਰਹੇ ਸੀ ਨਾਲ ਉਹਨਾਂ ਦਾ ਸਟਾਫ ਵੀ ਦਾ ਕਨਮੈਂਨ ਸੀਗੇ ਤੇ ਲੁਧਿਆਣੇ ਸਾਈਡ ਤੋਂ ਇੱਕ ਸਕਾਰਫੀਓ ਕਾਰ ਆਈ ਤੇ ਉਹਨਾਂ ਦੀ ਜਿਹੜੀ ਆਪਸ ਵਿੱਚ ਹੀ ਸਿੱਧੀ ਟੱਕਰ ਹੋ ਗਈ ਜਿਸ ਨਾਲ ਜਿਹੜੀ ਉਹਨਾਂ ਦੀ ਔਰਚਨਲ ਗੱਡੀ ਸੀ ਉਹ ਨੂੰ ਅੱਗ ਵੀ ਲੱਗ ਗਈ ਤੇ ਉਹਨਾਂ ਨੂੰ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ ਸਾਡੀ ਕੋਰਸ ਹੈ ਜਿਹੜੀ ਮੌਕੇ ਤੇ ਪਹੁੰਚ ਗਈ ਸੀਗੀ ਜਾ ਰਿਹਾ ਵਰਗੇ ਡਕਟਰੀ ਮੁਆਰਤ ਉਸ ਤੋਂ ਅੱਗੇ ਕਬੂ ਪਾਇਆ ਗਿਆ ਤੇ ਬਹੁਤ ਅੰਮ੍ਰਿਤਸਰ ਵਿੱਚ ਉਹਨਾਂ ਦੀ ਡੈਥ ਹੋ ਗਈ ਹੈ ਇੱਕ ਹੁੰਦਾ ਕਰਨ ਮੈਂ ਨਾ ਉਹਦੀ ਡੈਥ ਹੋ ਗਈ ਹੈ ਇਹ ਲੋਬਿਆਨੇ ਤੋਂ ਨਾਲ ਸੀ ਉਹ ਤਦ ਕਿੰਨੇ ਅਣਕਲੀ 20 ਜਣੇ ਸੀਗੇ ਜੀ ਕਿ ਜਿਹੜੀ ਐਸਪੀ ਸਾਹਿਬ